ਲੋ ਜੀ, ਗਾਜਰ ਫੜ ਕੇ ਕੋਈ ਸੁਰਗ ਨੂੰ ਜਾਂਦਾ ਦੇਖਿਆ? ਲੈ ਸੁਣੋ ਫਿਰ ਕਹਾਣੀ। ਇੱਕ ਬੇਬੇ ਨਾ ਝਾੜੂ ਲਾ ਰਹੀ ਸੀ ਗਲੀ ਦੇ ਵਿੱਚ ਆਪਣੇ ਘਰ ਦੇ ਅੱਗੇ, ਯਾਨੀ ਕਿ ਸਫਾਈ ਕਰ ਰਹੀ ਸੀ। ਗਲੀ ਦੇ ਵਿੱਚ ਇੱਕ ਸਾਧੂ ਲੰਘਿਆ ਜਾ ਰਿਹਾ। ਕਹਿਣ ਲੱਗਾ, "ਮਾਈ, ਕੁਛ ਖਾਣ ਨੂੰ ਦੇ ਦੇ।" ਤੇ ਉਹ ਮਾਈ ਨੇ ਦੋ ਰੋਟੀਆਂ ਤੇ ਅਚਾਰ ਧਰ ਕੇ ਉਹਨੂੰ ਖਾਣ ਲਈ ਦੇ ਦਿੱਤਾ। ਤੇ ਉਹ ਬੜਾ ਖੁਸ਼ ਹੋਇਆ। ਜਾਂਦੇ ਜਾਂਦੇ ਉਸਨੇ ਨਾ ਆਪਣੀ ਉਹ ਜਿਹੜੀ ਝੋਲੀ ਬੋਗਲੀ ਪਾਈ ਹੁੰਦੀ ਆ, ਉਹਨੂੰ ਫਰੋਲਿਆ। ਉਹਦੇ 'ਚ ਇੱਕ ਗਾਜਰ ਕੱਢ ਕੇ ਮਾਈ ਨੂੰ ਦੇਤੀ। ਮਾਈ ਕਹਿੰਦੀ, "ਆਹ ਕੀ ਕਰਾਂਗੀ ਮੈਂ?" ਕਹਿਣ ਲੱਗਾ, "ਇਹ ਚਮਤਕਾਰੀ ਗਾਜਰ ਆ ਬੇਬੇ ਮਾਈ, ਇਹਨੂੰ ਰੱਖ ਲੈ, ਇਹ ਤੇਰੇ ਬੜੀ ਕੰਮ ਆਊਗੀ, ਜੋ ਵੀ ਮੰਗੇਂਗੀ ਤੇਰੀ ਮੁਰਾਦ ਪੂਰੀ ਕਰ ਦੇਗੀ।" ਚਲੋ ਜੀ, ਮਾਈ ਨੇ ਕਿਹਾ ਵੀ ਮੇਰਾ ਕਿਹੜਾ ਕੁਛ ਜਾ ਰਿਹਾ, ਚਾਹੇ ਸੱਚ ਬੋਲਦਾ ਚਾਹੇ ਝੂਠ ਬੋਲਦਾ। ਮਾਈ ਨੇ ਰੱਖ ਲਈ। ਤੇ ਅਗਲੇ ਦਿਨ ਸਵੇਰੇ ਸਵੇਰੇ ਮਾਈ ਨੂੰ ਲੱਗੀ ਠੰਡ। ਮਾਈ ਕਹੇ ਵੀ ਮੇਰੀ ਲੋਈ ਨਹੀਂ ਲੱਭ ਰਹੀ। ਤੇ ਉਹਦੀ ਨਿਗਾਹ ਪੈ ਗਈ ਗਾਜਰ ਤੇ। ਗਾਜਰ ਨੂੰ ਕਹਿਣ ਲੱਗੀ, "ਮੇਰੀ ਲੋਈ ਕਿੱਥੇ ਆ? ਲੋਈ ਚਾਹੀਦੀ ਆ।" ਤੇ ਗਾਜਰ ਨੇ ਤਾਂ ਕੱਢ ਕੇ ਨਵੀਂ ਲੋਈ ਦੇਤੀ ਉਸ ਨੂੰ। ਲੈ ਜੀ, ਬੇਬੇ ਦੇ ਤਾਂ ਅੱਖਾਂ ਜਿਹੀਆਂ ਖੁੱਲ੍ਹ ਗਈਆਂ। ਉਹਨੂੰ ਤਾਂ ਗਾਜਰ ਨੂੰ ਕਿੱਥੇ ਤਾਂ ਐਵੇਂ ਹੀ ਰੱਖਿਆ ਪਿਆ ਸੀ, ਉਹਨੇ ਤਾਂ ਆਪਣੇ ਸਿਰਹਾਣੇ ਰੱਖ ਲਿਆ। ਜੋ ਵੀ ਲੋੜ ਹੋਇਆ ਕਰੇ ਮਾਈ ਨੂੰ, ਉਹ ਤਾਂ ਗਾਜਰ ਤੋਂ ਮੰਗ ਲਿਆ ਕਰੇ। ਹੌਲੇ ਹੌਲੇ ਮਾਈ ਦਾ ਤਾਂ ਘਰ ਭਰਤਾ ਗਾਜਰ ਨੇ। ਤੇ ਇੱਕ ਦਿਨ ਮਾਈ ਦੇ ਮਨ 'ਚ ਖਿਆਲ ਆਇਆ ਵੀ ਲੋਕੀ ਮਰ ਕੇ ਸੁਰਗ ਨੂੰ ਜਾਂਦੇ ਆ, ਕਿ ਮੈਂ ਜੇ ਗਾਜਰ ਨੂੰ ਕਹਿ ਦਾਂ, ਇਹ ਤੇ ਮੈਨੂੰ ਜਿਉਂਦੇ ਜੀ ਸੁਰਗ ਦੇ ਦਰਸ਼ਨ ਕਰਾ ਦੇਗੀ। ਸੋ ਸ਼ਾਮ ਨੂੰ ਉਹਦਾ ਮੁੰਡਾ ਆਇਆ ਕੰਮ ਤੋਂ, ਉਹਨੇ ਗੱਲ ਕੀਤੀ, ਕਹਿੰਦੀ ਵੀ ਮੈਂ ਜਾਣਾ ਸੁਰਗ ਨੂੰ ਤੇ ਤੁਸੀਂ ਕਿਤੇ ਪਿੱਛੇ ਲੱਭਦੇ ਫਿਰੀ ਜਾਓ ਮੈਨੂੰ। ਮੈਂ ਇਸ ਕਰਕੇ ਦੱਸ ਰਹੀ ਹਾਂ ਤੁਹਾਨੂੰ ਕਿ ਮੈਂ ਅਗਲੇ ਹਫ਼ਤੇ ਸੁਰਗ ਨੂੰ ਚਲੇ ਜਾਣਾ, ਫੇਰ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਆਊਂਗੀ। ਕਹਿਣ ਲੱਗਾ, "ਠੀਕ ਆ।" ਹੁਣ ਮਾਈ ਲੱਗ ਗਈ ਖਿੱਚਣ ਤਿਆਰੀਆਂ ਜੀ ਸੁਰਗ ਨੂੰ ਜਾਣ ਦੀਆਂ। ਸਮਾਨ ਜੋ ਜੋ ਚਾਹੀਦਾ ਸੀ ਲੈ ਲਿਆ ਤੇ ਸੁਰਗ ਨੂੰ ਜਾਣ ਦਾ ਅਗਲਾ ਦਿਨ ਸੀਗਾ, ਮਤਲਬ ਕਿ ਕੱਲ੍ਹ ਨੂੰ ਜਾਣਾ ਸੀਗਾ। ਸੋ ਬੇਬੇ ਨੇ ਦੇਖਿਆ ਵੀ ਜੇ ਚੁੱਪ ਚਪੀਤੇ ਚਲੀ ਗਈ ਵੀ ਕਿਸ ਨੂੰ ਪਤਾ ਲੱਗੇਗਾ। ਸੋ ਬੇਬੇ ਨੇ ਪਿੰਡ ਪਿੰਡ, ਘਰ ਘਰ ਦੱਸਣਾ ਸ਼ੁਰੂ ਕਰਤਾ ਵੀ ਮੈਂ ਯਾਤਰਾ ਤੇ ਚੱਲੀ ਆਂ ਭਾਈ, ਆ ਕੇ ਫਲਾਣੇ ਦਿਨ ਮੈਨੂੰ ਦੇਖ ਜਿਓ, ਮੈਨੂੰ ਮਿਲ ਲਿਓ ਆਖਰੀ ਦਿਨ। ਚਲੋ ਜੀ, ਜਿਸ ਦਿਨ ਬੇਬੇ ਨੇ ਜਾਣਾ ਸੀ, ਗਾਜਰ ਲੈ ਕੇ ਹੱਥ 'ਚ ਖੜ੍ਹ ਗਈ। ਪਿੰਡ ਵਾਲੇ ਵੀ ਇਕੱਠੇ ਹੋ ਗਏ। ਬੇਬੇ ਨੇ ਗਾਜਰ ਨੂੰ ਕਿਹਾ, "ਚੱਲ ਗਾਜਰ, ਚੱਲ ਸੁਰਗ ਨੂੰ ਲੈ ਕੇ ਚੱਲ ਮੈਨੂੰ।" ਤੇ ਗਾਜਰ ਨੇ ਉੱਡਣਾ ਸ਼ੁਰੂ ਕਰ ਦਿੱਤਾ। ਬੇਬੇ ਨੇ ਗਾਜਰ ਫੜੀ ਸੀ, ਬੇਬੇ ਵੀ ਉੱਡਣ ਲੱਗ ਗਈ ਉਹਦੇ ਨਾਲ। ਤੇ ਨਾਲ ਦੀ ਇੱਕ ਬੁੜ੍ਹੀ ਖੜ੍ਹੀ ਸੀ, ਉਹਨੇ ਦੇਖਿਆ ਵੀ ਇਹ ਤਾਂ ਜਿਉਂਦੇ ਜੀ ਸੁਰਗ ਨੂੰ ਜਾ ਰਹੀ ਆ, ਵੀ ਗੰਗਾ ਮੇਰੇ ਬਾਰ 'ਚ ਆਈ ਆ, ਮੈਂ ਵੀ ਹੱਥ ਧੋ ਲਾਂ ਵਿੱਚ। ਉਹਨੇ ਬੇਬੇ ਦੀ ਲੱਤ ਫੜ ਲਈ।
ਤੇ ਉਹਦੀ ਲੱਤ ਤੀਸਰੀ ਬੁੜ੍ਹੀ ਨੇ ਫੜ ਲਈ, ਤੀਜੀ ਦੀ ਚੌਥੀ ਨੇ, ਪੰਜਵੀਂ ਨੇ ਛੇਵੀਂ ਨੇ, ਕਰਦੇ ਕਰਦੇ ਜੀ ਪਿੰਡ ਦੀਆਂ ਜਿੰਨੀਆਂ ਵੀ ਬਜ਼ੁਰਗ ਸਨ, ਸਾਰੀਆਂ ਲਟਕ ਗਈਆਂ। ਤੇ ਇੱਕ ਬਾਬੇ ਨੇ ਦੇਖਿਆ ਵੀ ਮੇਰੀ ਘਰ ਵਾਲੀ ਇਹ ਤਾਂ ਸੁਰਗ ਨੂੰ ਜਾ ਰਹੀ ਹੈ, ਮੈਂ ਰਹਿ ਗਿਆ। ਉਹਨੇ ਉਹਦੀ ਲੱਤ ਫੜ ਲਈ, ਉਹਦੇ ਪਿੱਛੇ ਬਾਕੀ ਬਜ਼ੁਰਗਾਂ ਨੇ ਫੜ ਲਈ। ਲੋ ਜੀ, ਅੱਧਾ ਪਿੰਡ ਤਾਂ ਬੇਬੇ ਦੇ ਪਿੱਛੇ ਉਡਣ ਲੱਗ ਗਿਆ। ਜਦੋਂ ਬੇਬੇ ਨੇ ਨੀਚੇ ਨੂੰ ਦੇਖਿਆ ਨਿਗਾਹ ਮਾਰ ਕੇ ਵੀ ਇਹ ਤਾਂ ਸਾਰੇ ਹੀ ਮੇਰੇ ਨਾਲ ਆ ਰਹੇ ਆ। ਬੇਬੇ ਨੇ ਕੀ ਕੀਤਾ? ਕਹਿੰਦੇ ਵੀ ਛੱਡੋ, ਛੱਡੋ ਮੇਰੀ ਲੱਤ। ਕੋਈ ਛੱਡਣ ਨੂੰ ਤਿਆਰ ਨਾ ਹੋਵੇ। ਹੁਣ ਸੁਰਗ ਕਿਹਨੂੰ ਨਹੀਂ ਵਧੀਆ ਲੱਗਦਾ? ਜਦੋਂ ਨਾ ਹੀ ਛੱਡੀ, ਬੇਬੇ ਨੇ ਕਿਹਾ ਵੀ ਲਓ, ਨਹੀਂ ਛੱਡਦੇ? ਕਹਿੰਦੇ ਨਹੀਂ ਛੱਡਦੇ। ਕਹਿੰਦੇ ਨਹੀਂ ਛੱਡਦੇ? ਕਹਿੰਦੇ ਨਹੀਂ ਛੱਡਦੇ। ਬੇਬੇ ਕਹਿੰਦੇ, ਆ ਲਓ ਫਿਰ ਮੈਂ ਗਾਜਰ ਹੀ ਛੱਡ ਦਿੰਨੀ ਆਂ। ਗਾਜਰ ਤਾਂ ਜੀ ਬੜੀ ਤੇਜ਼ੀ ਦੇ ਨਾਲ ਆਕਾਸ਼ 'ਚ ਛੂ ਮੰਤਰ ਹੋ ਗਈ। ਤੇ ਬਾਕੀ ਸਾਰਾ ਜਿਹੜਾ ਅੱਧਾ ਪਿੰਡ ਸੀਗੇ, ਉਹ ਆ ਰਿਹਾ ਹਵਾ ਦੇ ਵਿੱਚ ਤਾਰੀਆਂ ਲਾਂਦਾ। ਤੇ ਨੀਚੇ ਆ ਕੇ ਤੜਾਕ ਦੇ ਕੀ ਕਿਸੇ ਦਾ ਮੋਢਾ, ਕਿਸੇ ਦਾ ਗੋਡਾ, ਕਿਸੇ ਦਾ ਮੂੰਹ, ਕਿਸੇ ਦਾ ਸਿਰ, ਬਾ ਇੱਕ ਹੋ ਗਿਆ। ਬੇਬੇ ਦਾ ਵੀ ਟੂਚਕਣਾ ਜਿਹਾ ਹਿੱਲ ਗਿਆ। ਬੇਬੇ ਕਹਿੰਦੀ, ਕੋਈ ਗੱਲ ਨਹੀਂ, ਮੇਰੇ ਤਾਂ ਆਰਾਮ ਆ ਜੂਗਾ, ਅੱਜ ਨਹੀਂ ਆ ਜੂਗਾ, ਮਹੀਨੇ ਨੂੰ ਆ ਜਾਏਗਾ, ਹਫ਼ਤੇ ਨੂੰ ਆ ਜਾਏਗਾ, ਪਰ ਕੋਈ ਸੁਰਗ 'ਚ ਤਾਂ ਨਹੀਂ ਗਿਆ ਮੇਰੇ ਤੋਂ ਪਹਿਲਾਂ। ਸੋ ਇਹ ਤੀ ਇੱਕ ਕਹਾਣੀ ਸਮਝਣ ਲਈ। ਪਿੰਡ ਦੇ ਵਿੱਚ ਕੋਈ ਨਾ ਕੋਈ ਬੰਦਾ ਐਸਾ ਜ਼ਰੂਰ ਹੁੰਦਾ ਜਿਹੜਾ ਕਹਿੰਦਾ ਕਿ ਮੇਰਾ ਭਲਾ ਹੋਵੇ ਚਾਹੇ ਨਾ ਹੋਵੇ, ਪਰ ਗੁਆਂਢੀਆਂ ਦਾ ਨਾ ਹੋ ਜੇ। ਮੇਰੀ ਤੂਤੀ ਬੋਲੇ, ਦੂਜੇ ਦੀ ਨਹੀਂ ਬੋਲੇ। ਸੋ ਇਹੋ ਜਿਹਾ ਨਹੀਂ ਕਰਨਾ ਚਾਹੀਦਾ। ਜੇ ਕਿਸੇ ਦੀ ਚੜ੍ਹਾਈ ਆ ਤਾਂ ਆਪਾਂ ਐਸਾ ਕੰਮ ਕਰੀਏ ਕਿ ਆਪਣੀ ਚੜ੍ਹਾਈ ਉਸ ਤੋਂ ਵੱਧ ਹੋਵੇ, ਨਾ ਕਿ ਉਸ ਨੂੰ ਨੀਚੇ ਗੇਰ ਕੇ। ਦੂਜੇ ਨੂੰ ਵੀ ਉੱਚਾ ਜਾਣ ਦਈਏ ਤੇ ਆਪ ਵੀ ਉਸ ਨਾਲੋਂ ਵੀ ਉੱਚਾ ਉੱਠੀਏ। ਇਹ ਹੈ ਗੱਲਬਾਤ। ਸੋ ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਚੈਨਲ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ, Satta Sanauria। ਤੇ ਮੈਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦਾ ਰਹਾਂਗਾ। ਸਤਿ ਸ੍ਰੀ ਅਕਾਲ।